ਭਾਰਤ ਸਰਕਾਰ ਦਾ ਕਾਨੂੰਨ ਬਣਿਆ ਇਹ ਵੀ 17.5 ਏਕੜ ਤੋਂ ਵੱਧ ਇੱਕ ਬੰਦਾ ਜ਼ਮੀਨ ਨਹੀਂ ਰੱਖ ਸਕਦਾ। ਭਾਰਤ ਦਾ ਕਾਨੂੰਨ ਹੈ ਇਹ।
ਇਹ ਤੁਹਾਡੀਆਂ ਸਾਰੀਆਂ ਸਹੀ ਹੈ। ਹਾਈ ਕੋਰਟ ਨੇ ਇੱਕ ਵਾਰੀ ਵੀ ਨਹੀਂ ਕਿਹਾ ਪੰਜਾਬ ਸਰਕਾਰ ਨੂੰ ਪਾਣੀ ਛੱਡੋ। ਇਹ ਮੈਂ ਅੱਗੇ ਵੀ ਬਹੁਤ ਵਾਰੀ ਸੁਣਿਆ ਵੀ ਹਾਈ ਕੋਰਟ ਨੇ ਕਹਿਤਾ।
ਵੀ 24,311 ਏਕੜ ਜ਼ਮੀਨ ਹੋਰ ਲੁਧਿਆਣੇ ਜ਼ਿਲ੍ਹੇ ਦੇ ਪਿੰਡਾਂ ਦੀ ਹੈ। ਉਹ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਇੱਥੇ ਕਹਿੰਦੇ ਵੀ ਇਹਨੂੰ ਇਹ ਜ਼ਮੀਨ ਦੇਣੀ ਹੈ, ਤੁਹਾਨੂੰ 1000 ਗਜ ਦਾ ਇੱਕ ਪਲਾਟ ਦੇਣਾ। ਸਰਕਾਰੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ, ਟੀਚਰ ਘੱਟ ਹੈ। ਸਰਕਾਰ ਕਹਿੰਦੀ ਨੌਕਰੀਆਂ ਦੇ ਰਹੇ ਆ, ਅਸੀਂ ਕਹਿੰਦੇ ਪ੍ਰਿੰਸੀਪਲ ਟੀਚਰ ਪੂਰੇ ਹੋਣ ਤੇ ਬੱਚਿਆਂ ਦੀ ਪੜ੍ਹਾਈ ਫੇਰ ਪੂਰੀ ਹੋ ਸਕਦੀ ਹੈ। ਹੁਣ ਤੁਸੀਂ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਹੈ ਵੀ ਬੱਚਿਆਂ ਨੂੰ ਤੇਲੰਗਾਨਾ ਪੜ੍ਹਾਈ ਸ਼ੁਰੂ ਕਰਨੀ ਹੈ।
ਇਹੋ ਜਿਹਾ ਕੁਝ ਨਹੀਂ ਆਇਆ।
ਆ ਗਈ ਜੀ।
ਤੇਲਗੂ ਭਾਸ਼ਾ ਜੀ, ਤੇਲਗੂ।
ਆ ਗਈ ਜੀ, ਤੇਲਗਾਨਾ ਭਾਸ਼ਾ।
ਤੇਲਗੂ ਭਾਸ਼ਾ ਦਾ ਨੋਟੀਫਿਕੇਸ਼ਨ ਆਇਆ।
ਆ ਗਈ ਹੈ।
ਮੈਂ ਕਰ ਲਿਆ।
13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਕਢਾਈ ਆ ਭਗਵੰਤ ਮਾਨ ਸਰਕਾਰ ਨੇ। 13 ਮਹੀਨਿਆਂ ਦੀ ਬੱਚੀ ਨੂੰ, ਉਹ ਜਿੰਨਾ ਚਿਰ ਜਿਉਂਦੀ ਰਹੂਗੀ, ਉਹਦੇ ਇਤਿਹਾਸ 'ਚ ਲਿਖਿਆ ਜਾਊ ਵੀ ਮੈਂ 13 ਮਹੀਨਿਆਂ ਦੀ ਬੱਚੀ ਨੇ ਮੈਂ ਜੇਲ੍ਹ ਕੱਟੀ ਹੈ। ਇੱਕ ਪਾਸੇ ਭਗਵੰਤ ਮਾਨ ਇਹ ਗੱਲ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਮੇਰੇ ਰਾਜ ਚੁੰਨੀਆਂ ਨਹੀਂ ਲਹਿਣਗੀਆਂ, ਪੱਗਾਂ ਨਹੀਂ ਲਹਿਣਗੀਆਂ। ਹੁਣ ਸਭ ਤੋਂ ਵੱਧ ਚੁੰਨੀਆਂ ਵੀ ਹੁਣ ਲਹਿੰਦੀਆਂ ਤੇ ਪੱਗਾਂ ਵੀ ਹੁਣ ਲਹਿੰਦੀਆਂ। ਲੁਧਿਆਣੇ ਜ਼ਿਲ੍ਹੇ ਦਾ ਗੁਰਦੀਪ ਰਾਣੋ, ਉਹਦੇ ਕੋਲ 10 ਗੱਡੀਆਂ 50-50 ਲੱਖ ਦੀਆਂ ਜੀ, 10 ਗੱਡੀਆਂ ਤੇ ਕਰੋੜਾਂ ਰੁਪਈਏ ਦੀ ਉਹਦੀ ਮਤਲਬ ਘਰੋਂ ਜਿਹੜਾ ਚਿੱਟਾ ਨਿਕਲਿਆ ਸੀ, ਕੋਈ 5-7 ਕਿਲੋ ਨਿਕਲਿਆ ਸੀ ਤਕਰੀਬਨ। ਉਹ ਬੰਦੇ ਦਾ ਅੱਜ ਤੱਕ ਨਾਮ, ਉਹਦੇ ਮਹਿਲ ਨੂੰ ਕਹਿੰਦੇ ਵੀ ਅਸੀਂ ਉਹਦਾ ਮਹਿਲ ਕਿਉਂ ਨਹੀਂ ਢਾਇਆ?
70 ਸਾਲ ਹੋ ਗਏ ਸਾਡੇ ਪਿੰਡ 'ਚ, 70 ਸਾਲ ਹੋਏ ਦੇਸ਼ ਆਜ਼ਾਦ ਹੋਏ ਨੂੰ। ਸਾਡੇ ਇੱਥੇ ਸੀਗਾ ਸੂਬੇਦਾਰ ਮੁਖਤਿਆਰ ਸਿੰਘ, ਬਹੁਤ ਅਕਾਲੀ ਕਾਂਗਰਸ ਨੇ ਜ਼ੋਰ ਲਾ ਲਿਆ, 70 ਸਾਲ ਉਹਨੇ। ਸੜਕ ਸਾਡੇ ਤੋਂ 3 ਕਿਲੋਮੀਟਰ ਪੈਂਦਾ ਇਸ ਤੋਂ ਜੈਤੋ, ਕੱਚਾ ਰਾਹ। ਹਾਲ ਤੱਕ ਕਿਸੇ ਸਰਕਾਰ ਤੋਂ ਬਣਿਆ ਨਹੀਂ। ਜੇ ਇਹ ਸਰਕਾਰ ਮਾਨ ਸਰਕਾਰ ਬਣਦਾ, ਅਸੀਂ ਧੰਨਵਾਦ ਕਰਾਂਗੇ ਇਹਦਾ।
ਅਸੀਂ ਤੁਹਾਨੂੰ ਪਰਾਲੀ ਦੇ ਮੁੱਦੇ ਤੇ ਗੱਲ ਕਹੀ ਸੀ ਵੀ ਪਰਾਲੀ ਦਾ ਮੁੱਦੇ ਦਾ ਹੱਲ ਕਰੋ, ਕਿਉਂਕਿ ਦੁਬਾਰਾ ਝੋਨਾ ਲੱਗਣਾ ਫੇਰ ਸ਼ੁਰੂ ਹੋ
ਇੱਕ ਵਾਰੀ ਕਹਿ ਤਾ।
ਕੋਈ ਗੱਲ ਨਹੀਂ ਸਰ, ਉਹ ਗੱਲ ਰੱਖ ਰਹੇ ਹੈਗੇ ਆ, ਉਹ ਕਿਹੜਾ ਕੁਝ ਕਹਿੰਦੇ ਹੈਗੇ।
ਆਪਣੇ ਨੂੰ ਵੀ ਚਲਾ ਲੈਣਾ ਬਾਅਦ ਚ ਕੱਟ ਕੇ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਐਮਐਲਏ ਸਾਹਿਬ, ਆਪਾਂ ਕਿਸਾਨੀ ਨੂੰ ਗੱਲ ਕਰਨੀ,
ਨਹੀਂ ਨਹੀਂ, ਕੋਈ ਨਹੀਂ ਬਾਪੂ ਜੀ, ਜਮਾਂ ਸਹੀ ਹੈ।
ਪਰਾਲੀ ਦੇ ਮੁੱਦੇ ਤੇ ਤੁਹਾਡੇ ਨਾਲ ਗੱਲ ਕੀਤੀ ਸੀ।
ਹਾਂਜੀ।
ਜਿਹੜਾ ਧੂੰਆਂ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਕਹਿ ਰਿਹਾ, ਤੁਹਾਡਾ ਧੰਨਵਾਦ ਬਹੁਤ ਬਹੁਤ ਕਿ ਤੁਸੀਂ ਬਹਿ ਕੇ ਵਧੀਆ ਤਰੀਕੇ ਨਾਲ ਗੱਲ ਕਰ ਰਹੇ ਹੋ। ਮੈਨੂੰ ਵੀ ਜੀ ਕਰਦਾ ਵੀ ਮੈਂ ਜਵਾਬ ਤੁਹਾਨੂੰ ਦਵਾਂ, ਹਨਾ? ਨਹੀਂ ਤਾਂ ਕਈ ਵਾਰੀ ਐਂ ਹੁੰਦਾ ਕੱਲਾ ਨਾਰਾ ਲਾ ਕੇ ਉੱਠ ਜਾਣਾ, ਉਹਦਾ ਕੋਈ ਗੱਲ ਹੀ ਨਾ ਹੋਵੇ, ਫਾਇਦਾ ਹੀ ਨਹੀਂਗਾ। ਨਾ ਤੁਸੀਂ ਮੈਨੂੰ ਕੋਈ ਦੱਸ ਸਕੋ ਨਾ ਮੈਂ, ਮੈਨੂੰ ਬਹੁਤ ਵਧੀਆ ਗੱਲ ਆ, ਤੁਸੀਂ ਕਰੋ ਜਿੰਨੇ ਮਰਜ਼ੀ ਸਵਾਲ।
ਜਿਹੜਾ ਧੂੰਆਂ ਹੈ, ਜਿਹੜੀ ਸੇਧੇ ਵਾਲੀ ਫੈਕਟਰੀ ਧੂੰਆਂ ਵੀ ਸਾਨੂੰ ਦਿੰਦੀ ਹੈ ਤੇ ਗੰਦਾ ਪਾਣੀ ਵੀ ਸਾਡਾ ਗੰਧਲਾ ਕਰ ਰਹੀ ਹੈ।
ਅਸੀਂ ਤੁਹਾਨੂੰ ਉਦੋਂ ਪਿਛਲੀ ਵਾਰ ਤੁਹਾਡੇ ਬਾਅਦ ਧਰਨ ਲੱਗੇ, ਤੁਹਾਡੇ ਨਾਲ ਗੱਲਬਾਤ ਹੋਈ ਸੀ ਵੀ ਉਹਨਾਂ ਨੂੰ ਹਦਾਇਤ ਕਰੋ ਵੀ ਜਿਹੜਾ ਜੈਤੋ ਦਾ ਹਲਕਾ ਹੈ, ਜੈਤੋ ਦਾ ਹਲਕੇ ਨੂੰ ਪ੍ਰਦੂਸ਼ਣ ਕਰ ਰਹੇ ਆ, ਉਹ ਪਾਣੀ ਗੰਧਲਾ ਕਰ ਰਹੇ ਆ, ਤੇ ਜਿਹੜੀ ਪਰਾਲੀ ਹੈ ਪਹਿਲ ਦੇ ਆਧਾਰ ਤੇ ਉਹ ਸਾਡੇ ਹਲਕੇ 'ਚ ਚੱਕੀ ਜਾਵੇ।
ਠੀਕ ਹੈ।
ਤੁਸੀਂ ਕਿਹਾ ਸੀ ਵੀ ਅਸੀਂ ਕਰਾਂਗੇ, ਪਰ ਕਿਉਂਕਿ ਤੁਹਾਡੀ ਨਹੀਂ ਜੀ ਲਿਖਤੀ ਗੱਲ, ਤੁਸੀਂ ਲਿਖ ਲਓ, ਨੋਟ ਕਰੋ ਨਾ ਇਹ ਗੱਲ।
ਆਪਣੇ ਤੋਂ ਚੱਕ ਲੈਂਦੇ ਆ ਜਿਹੜੇ, ਤੁਸੀਂ ਬਈ ਮੈਨੂੰ ਆਹੀ ਦੇ ਦਿਓ।
ਨਹੀਂ, ਇਹ ਤਾਂ ਕੁਛ ਤਾਂ ਵੈਸੇ ਖਾਲੀ ਹੈ। ਅੱਛਾ, ਵੀ ਨੋਟ ਕਰੋ ਵੀ ਕਿਉਂਕਿ ਜਿਹੜੀ ਪਰਾਲੀ ਹੈ, ਇਹ ਚੱਕਦੇ ਬਠਿੰਡਿਓਂ ਜਾ ਕੇ, ਬਰਨਾਲਿਓਂ ਜਾ ਕੇ, ਮੋਗਿਓਂ ਜਾ ਕੇ, ਦੂਰੋਂ ਜਾ ਕੇ ਚੱਕਦੇ ਆ।
ਬਣ ਗਿਆ ਇਹਦੇ। ਹਾਂਜੀ, ਠੀਕ ਹੈ, ਠੀਕ ਹੈ।
ਪਰਾਲੀ ਉੱਥੋਂ ਚੱਕਦੇ ਆ, ਪ੍ਰਦੂਸ਼ਣ ਸਾਨੂੰ ਦਿੰਦੇ ਆ, ਸਾਡਾ ਪਾਣੀ ਗੰਧਲਾ ਕਰਦੇ ਆ।
ਠੀਕ ਹੈ।
ਪਹਿਲ ਦੇ ਆਧਾਰ ਤੇ ਸਾਡਾ ਇਹ ਮਸਲਾ ਹੱਲ ਕਰੋ ਜਿਹੜੀ ਪਰਾਲੀ ਦਾ ਮੁੱਦਾ, ਕਿਉਂਕਿ ਦੁਬਾਰੇ ਪਰਾਲੀ ਫੇਰ ਆਉਣਾ ਜੀ, ਝੋਨਾ ਲੱਗ ਗਿਆ।
ਮੈਂ ਜਮਾ ਤੁਹਾਡੀ ਜਮਾ ਜਾਇਜ਼ ਗੱਲ ਆ ਤੇ ਸਹੀ ਗੱਲ ਆ। ਇਹਦੇ ਵਾਸਤੇ ਅਸੀਂ ਉਹਨਾਂ ਨੂੰ ਕਿਹਾ ਵੀ ਸੀਗਾ, ਤੇ ਮੈਨੂੰ ਲੱਗਦਾ ਜਿਹੜਾ ਜਿਹੜਾ ਗੱਠਾਂ ਬਣਾਉਂਦਾ ਉਹਦੀਆਂ ਚੱਕ ਲੈਂਦੇ ਆ ਉਹ ਸਾਰੀਆਂ। ਜੇ ਕੋਈ ਹੁਣ ਬਣਾਉਂਦਾ, ਜੇ ਹੁਣ ਨਹੀਂ ਕਰਦਾ, ਫਿਰ ਉਹਦਾ ਹੁਣ ਉਹ ਸਿੱਧਾ ਤਾਂ ਉਹ ਵੀ ਨਹੀਂ ਲਿਜਾ ਸਕਦੇ, ਆਪਾਂ ਨੂੰ ਵੀ ਇਸ ਗੱਲ ਦਾ ਪਤਾ। ਮੈਂ ਦੂਰੀ ਵਾਰੀ ਫੇਰ ਕਹਿ ਦੂੰਗਾ।
ਗੱਠਾਂ ਵਾਲੀਆਂ ਮਸ਼ੀਨਾਂ ਨੂੰ ਇੱਥੇ ਕੀਤਾ ਜਾਵੇ ਉਹਨਾਂ ਦਾ।
ਅੱਛਾ।
ਵੀ ਇਹ ਗੱਠਾਂ ਵਾਲੀਆਂ ਮਸ਼ੀਨਾਂ ਸਾਡੇ ਜੈਤੋ ਹਲਕੇ 'ਚ ਬਾਅਦ 'ਚ ਭੇਜੋ।
ਠੀਕ ਹੈ।
ਵੀ ਉਹ ਪਹਿਲਾਂ ਇੱਥੋਂ ਪੂਰਾ ਉਹਦਾ ਕੋਟਾ ਕਰਨ।
ਠੀਕ ਹੈ।
ਫਿਰ ਬਠਿੰਡੇ ਜਾਣ, ਬਰਨਾਲੇ ਜਾਣ, ਸਾਡੇ ਜਿੱਥੇ ਮਰਜ਼ੀ ਜਾਣ, ਘਾਟਾ ਪੈਂਦਾ ਤਾਂ।
ਠੀਕ ਹੈ।
ਅਗਲੀ ਗੱਲ,
ਇਹ ਗੱਲ ਮੈਂ ਕਰ
ਆ ਬੰਦ ਕਰੋ। ਅਗਲੀ ਗੱਲ ਇਹ ਜੀ, ਕਰਪਸ਼ਨ ਦੇ ਤੁਸੀਂ ਹੱਕ 'ਚ ਖਿਲਾਫ ਹੈ?
ਮੈਂ ਤਾਂ ਖਿਲਾਫ ਹਾਂ ਜੀ।
ਖਿਲਾਫ ਆ ਜੀ। ਚੌਕੇ ਪਿੰਡ ਦਾ ਆਦਰਸ਼ ਸਕੂਲ ਹੈ।
ਠੀਕ ਹੈ।
ਜਿਨ੍ਹਾਂ ਦਾ ਸਾਰੇ ਸਕੂਲਾਂ ਦਾ ਚੇਅਰਮੈਨ ਮੁੱਖ ਮੰਤਰੀ ਭਗਵੰਤ ਮਾਨ ਹੈ।
ਠੀਕ ਹੈ।
ਡੀਸੀ ਦੀ ਰਿਪੋਰਟ ਹੈ।
ਹਾਂਜੀ।
ਐਸਡੀਐਮ ਨੇ ਇਨਕੁਆਇਰੀ ਕੀਤੀ ਹੈ। 12 ਲੱਖ ਰੁਪਈਆ ਇੱਕ ਮਹੀਨੇ ਦਾ ਫਰਾਡ।
ਠੀਕ ਹੈ।
ਟੀਚਰਾਂ ਦੀ ਤਨਖਾਹ।
ਫਰਾਡ?
ਹਾਂਜੀ, ਇਨਕੁਆਇਰੀ ਮੈਂ ਦੱਸਦਾ ਨਾ, ਬੱਚਿਆਂ ਦੀ ਵਰਦੀ, ਬੱਚਿਆਂ ਦੇ ਬੈਗ ਤੇ ਕਿਤਾਬਾਂ, ਉਹਦਾ 12 ਲੱਖ ਰੁਪਈਏ ਦੀ ਫਰਾਡ ਦੀ ਰਿਪੋਰਟ ਆ ਗਈ।
ਠੀਕ ਹੈ, ਠੀਕ ਹੈ।
ਅੱਜ ਤੱਕ ਉਹ ਬੰਦਿਆਂ ਤੇ ਪਰਚਾ ਨਹੀਂ ਹੋਇਆ। ਕਿਉਂ ਨਹੀਂ?
ਕਿਹੜੇ ਕਿਹੜੇ ਬੰਦਿਆਂ ਦੀ ਰਿਪੋਰਟ ਆ?
ਗੁਰਮੇਲ ਸਿੰਘ ਹੈ, ਮਾਨਸਾ ਦੇ ਬੰਦੇ ਠੇਕੇਦਾਰ।
ਠੀਕ ਹੈ।
ਜਿਨ੍ਹਾਂ ਕੋਲੇ ਤਿੰਨ ਸਕੂਲਾਂ ਠੇਕਾ ਹੈ।
ਠੀਕ ਹੈ।
ਆਪਣੇ ਮਾਨਸਾ, ਇੱਕ ਬੋਹਾ, ਇੱਕ ਇਹ ਆਪਣੇ ਚੌਕੇ ਦਾ ਸਕੂਲ।
ਠੀਕ ਹੈ, ਮੈਂ ਪਤਾ ਕਰ ਲੈਣਾ ਬਾਪੂ ਜੀ, ਮੈਂ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਲਈ, ਮੈਨੂੰ ਮਸਲਾ ਤਾਂ ਪਤਾ ਹੈ, ਪਰ ਐਂ ਨਹੀਂ ਮੈਨੂੰ ਪਤਾ ਵੀ ਉਹ ਤੇ ਕੋਈ ਪਰਚਾ ਨਹੀਂ ਹੋਇਆ ਜਾਂ ਕੀ ਨਹੀਂ, ਉਹ ਮੈਂ ਪੁੱਛ ਲੈਣਾ।
ਕੋਈ ਪਰਚਾ ਨਹੀਂ ਹੋਇਆ, 12 ਲੱਖ ਰੁਪਏ ਫਰਾਡ ਹੈ ਇੱਕ ਮਹੀਨੇ ਦਾ।
ਠੀਕ ਹੈ।
ਅਗਲੀ ਗੱਲ ਜੀ, ਜਿਹੜੇ ਮਤਲਬ ਆਪਾਂ ਕਹਿੰਦੇ ਆ ਵੀ ਖੇਤੀ ਯੋਗ ਜ਼ਮੀਨਾਂ ਜਿਹੜੀਆਂ,
ਵੈਸੇ ਹੀ ਸਵਾਲ ਕਰਦੇ ਆ ਯਾਰ।
ਪਿੰਡ ਜਿਉਂਦ ਦੇ ਵਿੱਚ 700 ਏਕੜ ਦਾ ਰੌਲਾ ਜੀ।
ਹਾਂਜੀ। ਅੱਛਾ ਜੀ।
ਭਾਰਤ ਸਰਕਾਰ ਦਾ ਕਾਨੂੰਨ ਬਣਿਆ ਇਹ ਵੀ 17.5 ਏਕੜ ਤੋਂ ਵੱਧ ਇੱਕ ਬੰਦਾ ਜ਼ਮੀਨ ਨਹੀਂ ਰੱਖ ਸਕਦਾ। ਭਾਰਤ ਦਾ ਕਾਨੂੰਨ ਹੈ ਇਹ।
ਸਾਡੇ
ਸਾਡੇ ਹਿੰਦੁਸਤਾਨ ਦਾ ਕਾਨੂੰਨ ਬਣਿਆ ਇਹ ਵੀ 17.5 ਏਕੜ ਜ਼ਮੀਨ ਇੱਕ ਬੰਦਾ ਰੱਖ ਸਕਦੀ ਹੈ, ਮਤਲਬ ਇੱਕ ਆਦਮੀ, ਜੇ ਉਹਦੇ ਬੱਚੇ ਉਹ ਵੱਧ ਰੱਖ ਸਕਦੇ ਆ ਵੱਖਰੇ, 17, 17.5 ਏਕੜ। ਉਹਦੇ ਵਿੱਚੋਂ ਜਿਉਂਦ ਪਿੰਡ ਚੋਂ ਇੱਕ ਬੰਦੇ ਨੂੰ 100 ਕਿੱਲਾ ਜ਼ਮੀਨ ਕੱਟ ਕੇ ਦੇ ਰਹੀ ਹੈ ਸਰਕਾਰ ਆਪਣੀ, ਪੰਜਾਬ ਮਾਨ ਸਰਕਾਰ।
ਉੱਥੇ ਮਤਲਬ 300 ਘਰ ਨੂੰ ਉਜਾੜਾ ਕਰ ਰਹੀ ਹੈ। ਉਹਨਾਂ ਦੀ ਰੋਟੀ ਦਾ ਮਸਲਾ ਜਾਂ ਉਹਨਾਂ ਵਸੇਬੇ ਦਾ ਮਸਲਾ ਸਰਕਾਰ ਕੀ ਕਰ ਰਹੀ ਹੈ? ਜ਼ਮੀਨਾਂ ਇੱਕ ਪਾਸੇ ਕਹਿੰਦੀ ਸੀ ਰੰਗਲਾ ਪੰਜਾਬ ਬਣਾਉਣਾ ਹੈ।
ਨਹੀਂ, ਉਹਦੇ ਤੇ ਕੋਰਟ ਦਾ ਆਇਆ ਵਾ ਕੁਛ ਕਿ ਨਹੀਂ ਉਹਦੇ ਤੇ?
ਨਹੀਂ ਜੀ, ਨਹੀਂ।
ਨਹੀਂ ਆਇਆ।
ਉਹ ਜੀ ਜ਼ਮੀਨਾਂ ਬੇਵਾਦ।
ਠੀਕ ਹੈ।
ਉਹਨਾਂ ਨੇ ਵਾਹੀਯੋਗ ਕਰਕੇ ਜ਼ਮੀਨਾਂ 105 ਸਾਲ ਦੀ ਉਹਨਾਂ ਨਾਲ ਗਰਦੌਰੀ ਹੈ।
ਠੀਕ ਹੈ।
105 ਸਾਲ ਦੀ ਗਰਦੌਰੀ ਹੈ। ਉਹਨਾਂ ਨੇ ਲਿਮਟਾਂ ਬੱਝੀਆਂ, ਉਹਨਾਂ ਦੇ ਨਾਂ ਤੇ ਮੋਟਰਾਂ ਲੱਗੀਆਂ, ਵਿੱਚ ਘਰ ਪਾਏ ਆ ਕਈਆਂ ਦੇ।
ਠੀਕ ਹੈ।
105 ਸਾਲ ਤੋਂ ਕਾਬਜ਼ ਹੈ।
ਠੀਕ ਹੈ।
ਤਿੰਨ ਵਾਰੀ ਆਰਡਰ ਹੋ ਗਏ ਸਰਕਾਰ ਦੇ ਵੀ ਇਹਨਾਂ ਜ਼ਮੀਨ ਆਬਾਦ ਕਰੇ, ਜ਼ਮੀਨਾਂ ਨਾ ਕੀਤੀ ਜਾਵੇ।
ਠੀਕ ਹੈ। ਠੀਕ ਹੈ।
ਕਿਸੇ ਨੇ ਉਦੋਂ ਕੋਈ ਆਬਾਦ ਕਰਨ ਜ਼ਮੀਨ ਨਾ ਕੀਤੀ।
ਠੀਕ ਹੈ।
ਤੇ ਪਰ ਹੁਣ ਉਹ ਕਹਿੰਦੇ ਜੀ ਅਸੀਂ ਹਾਈ ਕੋਰਟ ਦਾ ਫੈਸਲਾ ਹੈ, ਵੀ ਹਾਈ ਕੋਰਟ ਦਾ ਫੈਸਲਾ ਵੀ ਉਹ ਜ਼ਮੀਨ ਛਡਾਓ, ਮਰੱਬੇਬੰਦੀ ਕਰਨੀ ਚਾਹੁੰਦੇ ਪਿੰਡ 'ਚ।
ਠੀਕ ਹੈ।
ਉਹ ਤੇ ਤਿੰਨ ਵਾਰੀ ਸਰਕਾਰ ਗਈ ਹੈ ਚੜ੍ਹਾਈ ਕਰਕੇ, ਚਲੋ ਜਥੇਬੰਦੀਆਂ ਨੇ ਮੂਹਰੇ ਰੋਕਤਾ ਉਹਨੂੰ, ਨਹੀਂ ਹੋਈ। ਅਸੀਂ ਕਹਿੰਦੇ ਜੀ, ਉਹ ਕਹਿੰਦੇ ਹਾਈ ਕੋਰਟ ਦਾ ਫੈਸਲਾ ਹੈ। ਅਸੀਂ ਕਿਹਾ ਵੀ ਹਾਈ ਕੋਰਟ ਦਾ ਫੈਸਲਾ, ਭਗਵੰਤ ਮਾਨ ਨੇ ਪਾਣੀ ਕਿਉਂ ਨਹੀਂ ਛੱਡਿਆ? ਹਾਈ ਕੋਰਟ ਨੇ ਕਿਹਾ ਜੀ ਪਾਣੀ ਛੱਡੋ ਹਰਿਆਣੇ ਨੂੰ।
ਨਹੀਂ, ਹਾਈ ਕੋਰਟ ਨੇ ਕਿਤੇ
ਨਹੀਂ ਜੀ, ਮੇਰੀ ਪਹਿਲਾਂ ਬੇਨਤੀ ਸੁਣ ਲਓ। ਹਾਈ ਕੋਰਟ ਨੇ
ਮੈਂ ਬਾਪੂ ਜੀ ਇੱਕ ਕਹਿਣਾ ਗੱਲ ਤੁਹਾਨੂੰ, ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਹੈ, ਤੁਹਾਡੀਆਂ ਸਾਰੀਆਂ ਸਹੀ ਹੈ। ਹਾਈ ਕੋਰਟ ਨੇ ਇੱਕ ਵਾਰੀ ਵੀ ਨਹੀਂ ਕਿਹਾ ਪੰਜਾਬ ਸਰਕਾਰ ਨੂੰ ਪਾਣੀ ਛੱਡੋ। ਇਹ ਮੈਂ ਅੱਗੇ ਵੀ ਬਹੁਤ ਵਾਰੀ ਸੁਣਿਆ ਵੀ ਹਾਈ ਕੋਰਟ ਨੇ ਕਹਿਤਾ। ਹਾਈ ਕੋਰਟ ਨੇ ਉਹਦਾ ਡਿਸੀਜਨ ਪੈਂਡਿੰਗ ਰੱਖਿਆ ਸੀ, ਉਹ ਸਰਕਾਰ ਦੇ ਹੱਕ 'ਚ ਹੀ ਸੀਗੇ, ਤਾਂ ਹੀ ਉਹਨਾਂ ਨੇ ਪੈਂਡਿੰਗ ਰੱਖਿਆ ਸੀ। 21 ਤਰੀਕ ਤੋਂ ਬਾਅਦ ਆਪਾਂ ਪਾਣੀ ਦੇਣਾ ਸੀ। ਹਾਈ ਕੋਰਟ ਨੇ ਇੱਕ ਵਾਰੀ ਵੀ ਨਹੀਂ ਕਿਹਾ ਪੰਜਾਬ ਸਰਕਾਰ ਨੂੰ ਕਿ ਪਾਣੀ ਛੱਡੋ।
ਸ਼ਾਇਦ ਤੁਸੀਂ
ਨਹੀਂ ਕਿਹਾ, ਤੁਸੀਂ ਮੈਨੂੰ ਕੋਈ ਰਿਟਨ ਦੇ ਦਿਓ ਜੇ ਹੈਗਾ। ਠੀਕ ਹੈ ਤੁਹਾਡੀ ਗੱਲ।
ਹਾਈ ਕੋਰਟ ਨੇ ਇਹ ਵੀ ਕਿਹਾ ਸੀਗਾ ਵੀ ਡੱਲੇਵਾਲ ਦੀ ਸਿਹਤ ਜਿਹੜੀ ਖਰਾਬ ਹੁੰਦੀ ਹੈ, ਉਹਦਾ ਇਲਾਜ ਕਰਾਓ। ਉਦੋਂ ਸਰਕਾਰ ਨੇ ਕੁਝ ਨਹੀਂ ਕੀਤਾ। ਜੇ ਇੱਕ ਮਿੰਟ ਜੀ, ਮੇਰੀ ਬੇਨਤੀ ਸੁਣੋ। ਜੇ ਸਰਕਾਰ ਨੇ ਲੋਕਾਂ ਤੋਂ ਜਿਨ੍ਹਾਂ ਨੇ ਵਾਹੀ ਵਾਹ ਜ਼ਮੀਨ ਉਪਜਾਊ ਕੀਤੀ ਹੈ, ਸਰਕਾਰ ਉਹ ਸਰਮਾਏਦਾਰਾਂ ਨੂੰ ਜ਼ਮੀਨ ਛੁਡਾ ਕੇ ਦੇਣ ਨੂੰ ਤਿਆਰ ਹੈ, ਪਰ ਜਿਹੜੇ 300 ਘਰ ਦਾ ਉਜਾੜਾ ਹੋ ਰਿਹਾ ਅੱਜ, ਸਰਕਾਰ ਉਹਦੇ ਵੱਲ ਕੋਈ ਨਹੀਂ ਧਿਆਨ ਦੇ ਰਹੀ। ਅਸੀਂ ਕਹਿੰਦੇ ਵੀ ਇਹ ਸਾਡੀ ਮੰਗ ਹੈ ਵੀ ਸਰਕਾਰ ਜਿਨ੍ਹਾਂ ਦੇ ਨਾਂ ਤੇ 105 ਸਾਲ ਦੀ ਗਰਦੌਰੀਆਂ ਵਾਹੀਵਾਨ ਪੱਕੇ ਉਹਦੇ ਕਾਬਜ਼ ਹੈ, ਉਹਨਾਂ ਦੇ ਨਾਂ ਜ਼ਮੀਨ ਕਿਉਂ ਨਹੀਂ ਕਰਦੀ ਸਰਕਾਰ? ਜ਼ਮੀਨ ਕੀਤੀ ਜਾਵੇ ਨਾ ਉਹਨਾਂ ਨੂੰ।
ਠੀਕ ਹੈ ਜੀ, ਮੈਂ ਇਹਦੇ ਬਾਰੇ ਗੱਲ ਕਰ ਲੂੰਗਾ ਸਰਕਾਰ ਨਾਲ। ਇੱਕ ਪਹਿਲਾਂ ਇੱਕ ਕਿਹੜੀ ਗੱਲ ਕਹੀ ਸੀਗੀ ਤੁਸੀਂ?
ਪਹਿਲਾਂ ਪਰਾਲੀ ਦੀ ਜੀ।
ਨਹੀਂ, ਹੁਣੇ ਹੁਣੇ ਇਸੇ ਗੱਲ
ਉਦੋਂ ਪਹਿਲਾਂ ਸੀ, ਪਰਾਲੀ ਤੋਂ ਪਹਿਲਾਂ ਬਾਅਦ ਸੀਗੀ ਆਪਣੀ ਉਹਦੀ।
ਪਾਣੀ ਵਾਲੀ ਗੱਲ।
ਨਹੀਂ, ਜਿਉਂ ਦਾ।
ਜਿਉਂ ਨਹੀਂ ਜੀ, ਸਕੂਲ ਆ, ਸਕੂਲ ਦੀ, ਆਦੇ ਸਕੂਲ ਦੀ ਕਰਪਸ਼ਨ 12 ਲੱਖ।
ਇਹ ਜਿੰਨੀਆਂ ਵੀ ਤੁਹਾਡੀਆਂ ਗੱਲਾਂ ਮੈਂ ਪਹੁੰਚਦੀਆਂ ਕਰੂੰਗਾ। ਵੇਖੋ, ਮੈਂ ਇਹਦੇ ਤੇ ਕੋਈ ਡਿਸੀਜਨ ਦੇਣ ਯੋਗ ਹੈ ਨਹੀਂ, ਇਹ ਤੁਹਾਨੂੰ ਵੀ ਪਤਾ। ਤੁਹਾਡੀਆਂ ਮੈਂ ਗੱਲਾਂ, ਜਿਹੜੀ ਮੇਰੇ ਯੋਗ ਕੋਈ ਵੀ ਹੋਰ ਗੱਲ ਵੀ ਹੈਗੀ ਆ, ਉਹ ਮੈਨੂੰ ਦੱਸੋ, ਮੈਂ ਕਰੂੰਗਾ।
ਇੱਕ ਗੱਲ ਹੋਰ ਰੱਖਦੇ ਜੀ।
ਪਠੋਈ ਪਿੰਡ ਆ ਜੀ ਸੰਗਰੂਰ ਜ਼ਿਲ੍ਹੇ ਦਾ, 600 ਏਕੜ ਜ਼ਮੀਨ ਉੱਥੇ।
ਠੀਕ ਹੈ ਜੀ।
ਅੱਜ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਇਹ ਪੰਚਾਇਤੀ ਜ਼ਮੀਨ ਹੈ, ਅਸੀਂ ਛਡਾਉਣੀ ਹੈ।
ਅੱਜ ਉਹ ਜਿਹੜੇ ਮਤਲਬ ਉੱਥੇ ਦੇ ਘਰ ਹੈ ਕੋਈ ਉਹ 600 ਏਕੜ ਦੇ ਵਿੱਚ, ਪਤਾ ਨਹੀਂ ਕਿਸੇ ਕੋਲ ਕਿੱਲਾ, ਕਿਸੇ ਕੋਲ 2 ਕਿੱਲੇ। ਅਸੀਂ ਕਹਿੰਦੇ ਵੀ ਉਹਨਾਂ ਦਾ ਪਹਿਲਾਂ ਵਸੇਬਾ ਕਰੋ, ਜਿਨ੍ਹਾਂ ਦੇ ਅੱਜ ਚੁੱਲ੍ਹੇ ਦੀ ਰੋਟੀ ਚੱਕੀ ਜਾਂਦੀ ਹੈ। ਸਰਕਾਰ, ਅਸੀਂ ਕਹਿੰਦੇ ਵੀ ਉਹਨੂੰ ਛੁਡਾ ਕੇ ਇਹ ਤੁਹਾਨੂੰ ਦੱਸੇ ਵੀ ਉੱਥੇ ਕੀ ਕਰਨਾ ਹੈ। ਸਰਕਾਰ ਨੇ ਸਰਕਾਰੀ ਕੁਛ ਬਣਾਉਣਾ ਹੈ ਜਾਂ ਵੀ ਕਿਸੇ ਹੋਰ ਕਾਰਪੋਰੇਟ ਕਿਸੇ ਘਰਾਣੇ ਨੂੰ ਦੇਣੀ, ਕੀ ਕਰਨਾ ਹੈ? ਵੀ ਉਹ 600 ਏਕੜ ਦਾ ਜਿਹੜਾ ਜ਼ਮੀਨ ਦਾ ਰੌਲਾ ਹੈ, ਉਹ ਅਸੀਂ ਕਹਿੰਦੇ ਵੀ ਉਹ ਵੀ ਉਹਨਾਂ ਜਿਨ੍ਹਾਂ ਨੇ ਆਬਾਦ ਕੀਤੀ ਜ਼ਮੀਨ, ਹੁਣ ਤੱਕ ਵਾਹੀ ਜਾਂਦੇ ਆ, 75-70 ਸਾਲ ਹੋ ਗਏ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੇ, ਉਹ ਉਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਬਣਨੀ ਚਾਹੀਦੀ ਹੈ, ਕਿਉਂਕਿ ਜਿਹੜਾ ਕਿਰਾਏਦਾਰ ਕੇਰਾਂ ਬਹਿ ਜੇ ਕਿਰਾਏ 'ਚ, ਉਹ ਉੱਠਦਾ ਨਹੀਂ, ਉਹਨੂੰ ਉਠਾ ਨਹੀਂ ਸਕਦੀ ਸਰਕਾਰ, ਤੇ ਤੁਸੀਂ ਉਹਨਾਂ ਜ਼ਮੀਨਾਂ ਖੋਹੀ ਜਾਂਦੇ ਹੋ। ਅਗਲੀ ਗੱਲ ਇਹ ਹੈ ਵੀ 24,311 ਏਕੜ ਜ਼ਮੀਨ ਹੋਰ ਲੁਧਿਆਣੇ ਜ਼ਿਲ੍ਹੇ ਦੇ ਪਿੰਡਾਂ ਦੀ ਹੈ। ਉਹ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਇੱਥੇ ਕਹਿੰਦੇ ਵੀ ਇਹਨੂੰ ਇਹ ਜ਼ਮੀਨ ਦੇਣੀ ਹੈ, ਤੁਹਾਨੂੰ 1000 ਗਜ ਦਾ ਇੱਕ ਪਲਾਟ ਦੇਣਾ ਹੈ। ਹੁਣ ਤੁਸੀਂ ਹਿਸਾਬ ਲਾਓ ਵੀ ਜਿੱਥੇ 24,311 ਏਕੜ ਜ਼ਮੀਨ ਜਿਹੜੀ ਚਲੀ ਗਈ, ਉਹ ਲੋਕ ਕਿੱਥੇ ਜਾਣਗੇ? ਲੋਕਾਂ ਦਾ ਕੀ ਹੈ? ਲੋਕਾਂ ਦੇ ਜਿਹੜੇ ਚੁੱਲ੍ਹਿਆਂ ਅੱਜ ਠੰਡ ਪੈ ਜਾਣੀ ਹੈ, ਉਹਨੇ ਰੋਟੀ ਰੋਜ਼ੀ ਦਾ ਕੀ ਹਾਲਾਤ ਬਣੂਗਾ? ਸਰਕਾਰ ਨੂੰ ਇਹ ਅਸੀਂ ਕਹਿੰਦੇ ਵੀ ਉਹ ਵਾਪਸ ਲੈਣਾ ਚਾਹੀਦਾ, ਜਿਹੜਾ ਫੈਸਲਾ ਕੀਤਾ ਹੈ, ਇਹ ਸਰਕਾਰ ਵਾਪਸ ਲਵੇ, ਇੰਨੇ ਪਿੰਡਾਂ ਦਾ ਉਜਾੜਾ ਨਾ ਕਰੇ। ਕਿਉਂਕਿ ਜਿਹੜੀ ਵੇਖੋ ਇਲੈਕਸ਼ਨਾਂ ਨੇ ਆਉਂਦੇ ਜਾਂਦੇ ਰਹਿਣਾ, ਇਹ ਇਤਿਹਾਸਕ ਹੋ ਜਾਊਗਾ ਵੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਜ਼ਿਮੀਂਦਾਰਾਂ ਦੀ ਜ਼ਮੀਨ, ਇੱਕ ਵੇਲਾ ਮੈਂ ਕਿਸਾਨ ਦਾ ਪੁੱਤ ਹਾਂ, ਇੱਕ ਪਾਸੇ ਕਹਿੰਦਾ ਮੈਂ ਰੰਗਲਾ ਪੰਜਾਬ ਬਣਦਾ ਹੈ, ਇੱਕ ਪਾਸੇ ਲੋਕਾਂ ਦਾ ਉਜਾੜਾ ਹੋ ਰਿਹਾ ਹੈ, ਮਹਿੰਗਾਈ ਇੰਨੀ ਹੋ ਰਹੀ ਹੈ, ਕੋਈ ਅੰਤ ਹੀ ਨਹੀਂ, ਮਹਿੰਗਾਈ ਇੰਨੀ ਹੋ ਰਹੀ, ਜਿਹੜੀ ਪਾਣੀ ਦੀ ਬੋਤਲ 25 ਰੁਪਏ ਹੈ ਤੇ ਦੁੱਧ ਸਾਡਾ 30 ਰੁਪਏ ਹੈ। ਇਸ ਪਾਸੇ ਕਿਸੇ ਦਾ ਕੋਈ ਧਿਆਨ ਨਹੀਂਗਾ, ਕਿਉਂਕਿ ਵੇਰਕਾ ਕਹਿੰਦੇ ਵਧਾਊ ਤਾਂ ਅਸੀਂ ਵਧਾਵਾਂਗੇ। 30 ਰੁਪਏ ਦਾ ਲੀਟਰ ਦੁੱਧ ਹੈ ਤੇ ਖੁਰਾਕ ਜਿਹੜੀ ਉਹ 20 ਰੁਪਏ ਹੈ। ਇਹਨਾਂ ਗੱਲਾਂ ਵਿੱਚ ਤੁਸੀਂ ਸਾਡਾ ਸਰਕਾਰ ਤੇ ਪਹੁੰਚਾਓ ਗੱਲਾਂ।
ਪਹੁੰਚਾਵਾਂਗੇ। ਮੇਰੀ ਬੇਨਤੀ ਹੈ ਤੁਹਾਨੂੰ, ਆਏ ਤਾਂ ਮੈਂ ਭੁੱਲ ਜਾਊਂਗਾ ਤੇ ਤੁਸੀਂ ਮੈਨੂੰ ਲਿਖ ਕੇ ਦੇ
ਨਹੀਂ ਜੀ, ਨੋਟ ਕਰੀ ਜਾਂਦੇ ਸਾਰੇ, ਉਹ ਮੁੰਡਾ ਸਾਹਮਣੇ ਸਹੀ ਆ।
ਉਹ ਕੋਈ ਗੱਲ ਨਹੀਂ।
ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਤੁਸੀਂ ਇੱਥੇ ਵੀ ਕਰਕੇ ਗਏ ਆ, ਅਸੀਂ ਉਹਦੇ ਨਹੀਂ ਆਏ, ਠੀਕ ਹੈ, ਸਾਨੂੰ ਪਤਾ ਦਿੱਤਾ ਹੁੰਦੇ, ਕੋਈ ਗੱਲ ਨਹੀਂ।
ਧੰਨਵਾਦ ਤੁਹਾਡਾ।
ਅੱਛਾ, ਸਾਨੂੰ ਤੁਹਾਨੂੰ ਦੱਸਤੀ ਗੱਲ। ਤੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ, ਟੀਚਰ ਘੱਟ ਹੈ। ਸਰਕਾਰ ਕਹਿੰਦੀ ਨੌਕਰੀਆਂ ਦੇ ਰਹੇ ਆ, ਅਸੀਂ ਕਹਿੰਦੇ ਪ੍ਰਿੰਸੀਪਲ ਟੀਚਰ ਪੂਰੇ ਹੋਣ ਤੇ ਬੱਚਿਆਂ ਦੀ ਪੜ੍ਹਾਈ ਫੇਰ ਪੂਰੀ ਹੋ ਸਕਦੀ ਹੈ। ਇੱਕ ਪਾਸੇ ਤਾਂ ਇਹ ਗੱਲ ਹੈ ਟੀਚਰ ਘੱਟ ਹੈ। ਐਤਕੀ ਜਿਹੜਾ ਹੁਣ ਦਾ ਰਿਜ਼ਲਟ ਆਇਆ, ਐਤਕੀ 10ਵੀਂ ਕਲਾਸ ਦੇ ਵਿੱਚੋਂ ਪੰਜਾਬ ਦੇ ਵਿੱਚੋਂ 2500 ਮੁੰਡਾ ਪੰਜਾਬੀ ਚੋਂ ਫੇਲ ਹੋ ਗਿਆ, 2500, ਤੇ 3800 ਮੁੰਡਾ 12ਵੀਂ ਚੋਂ ਫੇਲ ਹੋ ਗਿਆ। ਐਤਕੀ ਦਾ ਜਿਹੜਾ ਸਬਜੈਕਟ ਆ ਨਾ।
ਮੈਨੂੰ ਆਂਕੜੇ ਪਤਾ ਨਹੀਂ, ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ, ਦੇਖੋ, ਜਿਹੜੀ ਭਰਤੀ ਹੈ ਨਾ ਟੀਚਰਾਂ ਦੀ, ਸਰਕਾਰ ਨੇ 10,000 ਨਵੇਂ ਰੱਖੇ ਆ ਤੇ 10,000 ਪੁਰਾਣੇ ਜਿਹੜੇ ਕੱਚੇ ਸੀ ਉਹਨਾਂ ਨੂੰ ਪੱਕੇ ਕੀਤਾ। ਅੱਜ ਤੋਂ ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਜਦੋਂ ਟੀਚਰਾਂ ਦੀ ਭਰਤੀ ਨਿਕਲਦੀ ਸੀ ਤਾਂ 6-700 ਟੀਚਰ ਦੀ ਭਰਤੀ ਨਿਕਲਦੀ ਸੀਗੀ ਤੇ ਨਿਕਲੀ ਵੀ ਮੈਨੂੰ ਲੱਗਦਾ 5 ਸਾਲਾਂ ਬਾਅਦ ਇੱਕ ਅੱਧੀ ਵਾਰੀ ਹੋਣੀ ਆ। ਪਿਛਲੇ 6-7 ਸਾਲਾਂ ਤੋਂ ਭਰਤੀ ਨਹੀਂ ਹੋਈ। ਉਹਨਾਂ ਕਾਰਨਾਂ ਕਰਕੇ ਪ੍ਰਿੰਸੀਪਲਾਂ ਦੀ ਵੀ ਕਮੀ ਹੋ ਸਕਦੀ ਹੈ, ਟੀਚਰਾਂ ਦੀ ਵੀ ਹੋ ਸਕਦੀ ਹੈ, ਪਰ ਹਰ ਰੋਜ਼ ਕੋਈ ਨਾ ਕੋਈ ਜਿਹੜੀ ਸਰਕਾਰ ਭਰਤੀ ਕਰੀ ਜਾਂਦੀ ਹੈ। ਉਹ 10,000 ਮਤਲਬ ਉਹ ਇਕੱਲੇ ਬੋਲਣ ਨੂੰ ਨਹੀਂ, ਉਹ ਕਾਗਜ਼ਾਂ 'ਚ ਤੁਸੀਂ RTI ਪਾ ਕੇ ਚੈੱਕ ਕਰ ਸਕਦੇ ਹੋ ਵੀ ਮੁਲਾਜ਼ਮ ਜਿਹੜੇ ਟੀਚਰ ਆ ਉਹ ਨਵੇਂ ਕਿੰਨੇ ਰੱਖੇ ਆ। ਹੌਲੀ ਹੌਲੀ ਕਰਕੇ ਪੂਰਤੀ ਹੋਊਗੀ। ਜੇ ਆਪਾਂ ਇੱਕ ਦਿਨ ਕਹਿ ਦਈਏ ਵੀ ਜੇ ਲੱਖ ਬੰਦਾ ਰੱਖਣਾ, ਇੱਕੇ ਦਿਨ ਨਹੀਂ ਰੱਖਿਆ ਜਾਂਦਾ, ਇਹ ਤੁਹਾਨੂੰ ਵੀ ਪਤਾ। ਪਰ ਸਰਕਾਰ ਕਰ ਰਹੀ ਹੈ, ਉਹ ਪੂਰਤੀ ਕਰਾਂਗੇ, ਕਿਉਂਕਿ ਲੰਮੇ ਸਮੇਂ ਤੋਂ ਨਹੀਂ ਹੋਈ, ਇਸ ਕਰਕੇ ਉਹ ਘਾਟ ਮਹਿਸੂਸ ਹੋ ਰਹੀ ਹੈ। ਜੇ ਰੈਗੂਲਰ ਕਰਦੇ ਰਹਿੰਦੇ ਫਿਰ ਉਹ ਘਟਣਾ ਹੀ ਨਹੀਂ ਸੀ। ਕੋਈ ਨਹੀਂ, ਅਸੀਂ ਕਰਾਂਗੇ।
10ਵੀਂ ਚੋਂ ਤੁਹਾਨੂੰ ਦੱਸਿਆ ਵੀ 2500 ਮੁੰਡਾ ਪੂਰੇ ਪੰਜਾਬ ਚੋਂ ਫੇਲ ਹੋ ਗਿਆ ਐਤਕੀ ਪੰਜਾਬੀ ਚੋਂ, ਤੇ 3800 ਬੱਚਾ 12ਵੀਂ ਚੋਂ ਫੇਲ ਹੋ ਗਿਆ ਐਤਕੀ ਪੰਜਾਬੀ ਚੋਂ। ਸਾਡੀ ਜਿਹੜੀ ਪੰਜਾਬੀ ਪੰਜਾਬ ਤੋਂ ਬਾਹਰ ਕਹਿੰਦੇ ਹਿੰਦੀ ਬੋਲਣੀ ਹੈ, ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈ, ਜੋ ਕੋਈ ਰਾਸ਼ਟਰੀ ਭਾਸ਼ਾ ਹਿੰਦੀ ਕੋਈ ਨਹੀਂ। ਇੱਕ ਬਸ 5 ਮਿੰਟ ਦੀ ਗੱਲ ਹੈ ਜੀ। ਤੇ ਸਾਡੀ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਚਿੱਠੀ ਕੱਢ ਤੁਹਾਨੂੰ ਕੋਈ ਬਸ 5 ਮਿੰਟ ਹੀ ਲੱਗ, ਮੈਨੂੰ 5-7 ਕੇ ਲੱਗਣੇ।
ਕੋਈ ਨਹੀਂ, ਲਾ ਲਓ, ਕੋਈ ਨਹੀਂ।
ਅੱਛਾ, ਵੀ ਤੁਸੀਂ ਹੁਣ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਹੈ ਵੀ ਬੱਚਿਆਂ ਨੂੰ ਤੇਲੰਗਾਨਾ ਪੜ੍ਹਾਈ ਸ਼ੁਰੂ ਕਰਨੀ ਹੈ।
ਉਹ ਇਹੋ ਜਿਹਾ ਕੁਝ ਨਹੀਂ ਆਇਆ।
ਆ ਗਈ।
ਜੀ, ਤੇਲਗੂ ਭਾਸ਼ਾ ਜੀ, ਤੇਲਗੂ।
ਆ ਗਈ ਜੀ, ਤੇਲੰਗਾਨਾ ਭਾਸ਼ਾ।
ਤੇਲਗੂ ਭਾਸ਼ਾ ਦਾ ਨੋਟੀਫਿਕੇਸ਼ਨ ਆਇਆ।
ਆ ਗਈ ਹੈ।
ਮੈਂ ਕਰ ਲੈਂਦਾ।
ਤੁਹਾਡੇ ਧਿਆਨ 'ਚ ਭਾਵੇਂ ਨਹੀਂ, ਇਹ ਆ ਗਈ ਹੈ ਵੀ ਤੇਲੰਗਾਨਾ ਅਸੀਂ ਪੜ੍ਹਾਉਣੀ ਹੈ। ਪੰਜਾਬੀ ਚੋਂ ਸਾਡੇ ਬੱਚੇ ਫੇਲ ਹੋ ਗਏ, ਜਿਹੜੀ ਸਾਡੀ ਮਾਤ ਭਾਸ਼ਾ, ਤੇ ਅਸੀਂ ਬਾਹਰ ਦੀ ਤੇਲੰਗਾਨਾ ਦੀ ਭਾਸ਼ਾ, ਮਤਲਬ ਉਹਦੇ ਵਾਸਤੇ ਸਾਡੇ ਸਰਕਾਰ ਜ਼ੋਰ ਦੇ ਰਹੀ ਹੈ। ਇਹ ਅਸੀਂ ਕਹਿੰਦੇ ਵੀ ਇਹ ਸਾਨੂੰ ਇਹ ਕਿਉਂ ਹੋ ਰਹੀ ਹੈ ਵੀ ਸਾਡੀ ਪੰਜਾਬੀ ਭਾਸ਼ਾ ਨੂੰ ਲਾਗੂ ਹੋਣੀ ਚਾਹੀਦੀ ਹੈ, ਇਹ ਸਾਨੂੰ ਵਾਪਸ ਲੈਣੀ ਚਾਹੀਦੀ ਹੈ। ਅਗਲੀ ਗੱਲ ਜੀ, ਇੱਕ ਜਿਹੜਾ ਚੌਕੇ ਪਿੰਡ ਦੇ ਵਿੱਚ ਰੌਲਾ ਹੋਇਆ ਸੀਗਾ ਆਪਦੇ ਸਕੂਲ ਦਾ, 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਕਢਾਈ ਆ ਭਗਵੰਤ ਮਾਨ ਸਰਕਾਰ ਨੇ। 13 ਮਹੀਨਿਆਂ ਦੀ ਬੱਚੀ ਨੂੰ, ਉਹ ਜਿੰਨਾ ਚਿਰ ਜਿਉਂਦੀ ਰਹੂਗੀ ਉਹਦੇ ਇਤਿਹਾਸ 'ਚ ਲਿਖਿਆ ਜਾਊ ਵੀ ਮੈਂ 13 ਮਹੀਨਿਆਂ ਦੀ ਬੱਚੀ ਨੇ ਮੈਂ ਜੇਲ੍ਹ ਕੱਟੀ ਹੈ। ਅਸੀਂ ਕਹਿੰਦੇ ਉਹਨੂੰ ਜੇਲ੍ਹ ਦਾ ਕਸੂਰ ਕੀ ਸੀਗਾ ਵੀ ਉਹ ਬੱਚੀ ਨੇ ਜੇਲ੍ਹ ਕਟਾਈ? ਇੱਕ 90 ਸਾਲ ਦੀ ਔਰਤ ਨੂੰ ਉਹਨੂੰ ਜੇਲ੍ਹ ਕਟਾਈ ਹੈ, ਜੇਲ੍ਹ ਕੱਟੀ ਉਹਨਾਂ ਨੇ। 90 ਸਾਲ ਦੀ ਔਰਤ ਦਾ ਕੀ ਖਤਰਾ ਹੈ ਭਗਵੰਤ ਮਾਨ ਸਰਕਾਰ ਨੂੰ? ਅਸੀਂ ਤਾਂ ਕਹਿੰਦੇ ਆ ਵੀ 90 ਸਾਲ ਦੀ ਔਰਤ ਆ, ਉਹਨੂੰ ਫੜ ਕੇ ਪੁਲਿਸ ਮੁਲਾਜ਼ਮ ਗੱਡੀ ਚੜਾਉਂਦੇ ਤੇ ਫੜ ਕੇ ਹੀ ਲਾਉਂਦੇ ਸੀ ਉਹਨੂੰ। ਤੇ ਉਹ ਬੱਚੀ ਉੱਥੇ ਬਿਮਾਰ ਹੋ ਗਈ 13 ਮਹੀਨਿਆਂ ਦੀ, ਉਹਨੂੰ ਰਾਤ ਨੂੰ ਡਾਕਟਰ ਦਵਾਈ ਨਾ ਦੇਣ, ਫਿਰ ਰੌਲਾ ਪਾਇਆ, ਫਿਰ ਉਹਨਾਂ ਨੂੰ ਦੁਬਾਰੇ ਡਾਕਟਰ ਸੱਦੇ ਤੇ ਫਿਰ ਦਵਾਈ ਦਿੱਤੀ ਉਹਨਾਂ ਨੂੰ। ਅਸੀਂ ਕਹਿੰਦੇ ਵੀ ਉਹ ਬੱਚੀ ਦਾ ਕੀ ਕਸੂਰ ਸੀ, ਉਹ ਬਿਰਧ ਔਰਤ ਦਾ ਕੀ ਕਸੂਰ ਸੀ? ਫਿਰ ਜਿਹੜੀਆਂ ਔਰਤਾਂ ਤੇ ਤਸ਼ੱਦਦ ਢਾਇਆ, ਹਰਿੰਦਰ ਬਿੰਦੂ ਤੇ ਇਹਨਾਂ ਦੇ ਪਿੰਡ ਦੀ ਲੜਕੀ ਹੈ ਤੀਜੀ ਇਹਨਾਂ ਦੀ, ਉਹ ਪੁੱਛੋ ਵੀ ਉਹਦਾ ਕਸੂਰ ਕੀ ਸੀਗਾ ਵੀ ਉਹ ਹਰਿੰਦਰ ਬਿੰਦੂ ਦੇ ਤੇ ਔਰਤਾਂ ਦੇ ਤਸ਼ੱਦਦ ਢਾਇਆ ਤੁਹਾਡੀ ਪੁਲਿਸ ਨੇ, ਵੀ ਉਹਨਾਂ ਕੀ ਕਸੂਰ ਸੀਗਾ? ਕਿਸੇ ਵੀ ਨਹੀਂ। ਇੱਕ ਪਾਸੇ ਭਗਵੰਤ ਮਾਨ ਇਹ ਗੱਲ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਮੇਰੇ ਰਾਜ ਚੁੰਨੀਆਂ ਨਹੀਂ ਲਹਿਣਗੀਆਂ, ਪੱਗਾਂ ਨਹੀਂ ਲਹਿਣਗੀਆਂ। ਹੁਣ ਸਭ ਤੋਂ ਵੱਧ ਚੁੰਨੀਆਂ ਵੀ ਹੁਣ ਲਹਿੰਦੀਆਂ ਤੇ ਪੱਗਾਂ ਵੀ ਹੁਣ ਲਹਿੰਦੀਆਂ ਜੀ। ਸਭ ਤੋਂ ਵੱਧ ਨਿੱਤ ਕੁੱਟ ਕਟਹਿਰਾ ਜੋ ਹੁੰਦਾ ਹੈ, ਇਸ ਵੇਲੇ ਹੋ ਰਿਹਾ ਹੁਣ।
ਇੱਕ ਮਿੰਟ ਜੀ। ਬਸ ਇੱਕੋ 2 ਮਿੰਟ ਦੀ ਗੱਲ ਹੈ। ਅੱਜ ਆਪਾਂ ਇੱਥੇ ਕਰ ਰਹੇ ਹਾਂ ਨਸ਼ਾ ਮੁਕਤੀ ਦਾ ਮਤਲਬ ਮੋਰਚਾ ਕਰ ਰਹੇ ਹਾਂ। ਆਪਾਂ ਘਰ ਢਾਏ ਆ, ਕਾਫੀ ਬੰਦਿਆਂ ਦੇ ਘਰ ਢਾਏ ਆ, ਸੋਸ਼ਲ ਮੀਡੀਆ ਸਾਰਿਆਂ ਨੇ ਸੁਣਿਆ ਹੈ। ਅਸੀਂ ਕਹਿੰਦੇ ਵੀ ਕੇਜਰੀਵਾਲ ਨੇ ਸਭ ਤੋਂ ਵੱਧ ਰੌਲਾ ਪਾਇਆ ਸੀਗਾ ਵੀ ਮਜੀਠੀਆ ਤਸਕਰ ਹੈ ਨਸ਼ੇ ਦਾ, ਚਿੱਟੇ ਦਾ, ਵੀ ਸਾਰੇ ਕਹਿੰਦੇ ਚਿੱਟਾ ਮਜੀਠੀਆ ਨੇ ਲਿਆਇਆ ਤੇ ਆਇਆ। ਅੱਜ ਤੱਕ ਮਜੀਠੀਆ ਦਾ ਘਰ ਕਿਉਂ ਨਹੀਂ ਢਾਇਆ?
ਵੇਖੋ, ਇਹ ਨਾ ਇੱਕ ਪ੍ਰੋਸੀਜਰ ਹੁੰਦਾ ਬਾਪੂ ਜੀ। ਜਿਵੇਂ ਪਹਿਲਾਂ ਕਹੀ ਜਾਂਦੇ ਸੀ ਬੀਬੀ ਜਿਹੜੀ ਉਹ ਥਾਰ ਵਾਲੀ ਵੀ ਉਹਦਾ ਘਰ ਕਿਉਂ ਨਹੀਂ ਢਾਇਆ ਗਾ, ਉਹਦਾ ਵੀ ਪ੍ਰੋਸੀਜਰ ਹੁੰਦਾ ਇੱਕ। ਹੁਣ ਸਰਕਾਰ ਨੇ ਜਿਹੜੀ ਉਹਦੀ ਜਾਇਦਾਦ ਆ ਉਹ ਜ਼ਬਤ ਕਰ ਲਈ ਹੈ, ਠੀਕ ਹੈ। ਮੰਨ ਲਓ ਹੁਣ ਆਪਾਂ ਆਏਂ ਨਹੀਂ ਕਰ ਸਕਦੇਗੇ ਵੀ ਡਾਇਰੈਕਟ ਹੀ ਜਿਵੇਂ ਕਹਿ ਦਈਏ ਵੀ ਫਲਾਨਾ ਬੰਦਾ ਵੇਚਦਾ ਜਾਂ ਫਲਾਨੇ ਬੰਦੇ ਤੇ, ਇਹ ਘੱਟੋ ਘੱਟ ਉਹਦੇ ਤੇ ਪਰਚੇ ਹੁੰਦੇ ਆ ਐਨਡੀ ਦੇ ਕਿੰਨੇ, ਫਿਰ ਹੋਰ ਵੀ ਚੀਜ਼ਾਂ ਬਹੁਤ ਹੁੰਦੀਆਂ ਜਿਹੜੀਆਂ ਸਰਕਾਰ ਨੇ ਦੇਖਣੀਆਂ ਹੁੰਦੀਆਂ। ਆਪਾਂ ਇਹ ਇੱਕ ਮਤਲਬ ਬੰਦਾ ਕਹਿ ਦਿੰਦਾ ਗਾ ਵੀ ਸਰਕਾਰ ਜਿਹੜੇ ਨਿੱਕੇ ਨਿੱਕੇ ਤਸਕਰਾਂ ਦੇ ਜਾਂ ਕਿਸੇ ਦੇ ਘਰ ਢਾਹ ਰਹੀ ਹੈ, ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਵੀ ਨਸ਼ਾ ਵੇਚਣ ਵਾਲਾ ਨਿੱਕਾ ਵੱਡਾ ਕਿਵੇਂ ਆਪਾਂ ਜੱਜ ਕਰਦੇ ਆ, ਹਨਾ? ਮੇਰੀ ਪੂਰੀ ਗੱਲ ਸੁਣ ਲਓ। ਨਸ਼ਾ ਤਸਕਰ ਨਿੱਕਾ ਵੱਡਾ ਹੋ ਹੀ ਨਹੀਂ ਸਕਦਾ। ਜਿਹੜਾ ਬੰਦਾ ਨਸ਼ਾ ਵੇਚਦਾ, ਉਹ ਨਸ਼ਾ ਹੀ ਵੇਚਦਾ, ਉਹ ਵੱਡਾ ਤੇ ਛੋਟਾ ਦਾ ਕੀ ਮਤਲਬ ਹੈ? ਠੀਕ ਹੈ ਨਾ? ਜਿਹਦੀ ਜਿੰਨੀ ਕੁਆਂਟੀਟੀ ਹੈ, ਉਹ ਆਪਣੇ ਵਾਸਤੇ ਉਹ ਵੀ ਭਾਵੇਂ ਕੋਈ ਵੱਧ ਵੇਚਦਾ, ਭਾਵੇਂ ਘੱਟ ਵੇਚਦਾ, ਵੇਚਦਾ ਤਾਂ ਜ਼ਹਿਰ ਹੀ ਹੈ। ਭਾਵੇਂ ਉਹ ਥੋੜਾ ਵੇਚਦੇ, ਕੋਈ ਵੱਧ ਵੇਚਦੇ, ਸਾਰੇ ਇੱਕੋ ਜਿਹੇ ਆ, ਭਾਵੇਂ ਵੱਡੇ ਛੋਟੇ ਕੋਈ ਨਹੀਂ।
ਲੁਧਿਆਣੇ ਜ਼ਿਲ੍ਹੇ ਦਾ ਗੁਰਦੀਪ ਰਾਣੋ, ਉਹਦੇ ਕੋਲ 10 ਗੱਡੀਆਂ 50-50 ਲੱਖ ਦੀਆਂ ਜੀ, 10 ਗੱਡੀਆਂ ਤੇ ਕਰੋੜਾਂ ਰੁਪਈਏ ਦੀ ਉਹਦੀ ਮਤਲਬ ਘਰੋਂ ਜਿਹੜਾ ਚਿੱਟਾ ਨਿਕਲਿਆ ਸੀ, ਕੋਈ 5-7 ਕਿਲੋ ਨਿਕਲਿਆ ਸੀ ਤਕਰੀਬਨ। ਉਹ ਇਸ ਵੇਲੇ ਜੇਲ੍ਹ 'ਚ ਆ ਉਹ। ਉਸ ਬੰਦੇ ਦਾ ਮਹਿਲ ਪਾਇਆ, ਕੈਪਟਨ ਸਰਕਾਰ ਸੀ ਉਦੋਂ, ਉਹਨੂੰ ਸਿਕਿਉਰਿਟੀ ਦਿੱਤੀ ਸੀ, ਸਰਕਾਰੀ ਜਿਪਸੀ ਦਿੱਤੀ ਸੀ ਉਦੋਂ। ਅਸੀਂ ਕਹਿੰਦੇ ਵੀ ਉਹ ਮਾੜੇ ਸੀਗੇ, ਪਰ ਅਸੀਂ ਕਹਿੰਦੇ ਭਗਵੰਤ ਮਾਨ ਹੁਣ ਪੁੱਛੇ ਵੀ ਉਹ ਸਿਕਿਉਰਿਟੀ ਕਿਹਦੇ ਆਦੇਸ਼ਾਂ ਦਿੱਤੀ ਸੀਗੀ ਚਿੱਟਾ ਵੇਚਣ ਵਾਲੇ ਨੂੰ? ਉਹ ਬੰਦਾ ਜੇਲ੍ਹ 'ਚ ਆ, ਅਸੀਂ ਕਹਿੰਦੇ ਉਹਦਾ ਨਹੀਂ, ਨਹੀਂ, ਤੁਸੀਂ ਤੁਸੀਂ ਨਹੀਂ ਦਿੱਤੀ, ਮੈਂ ਕਹਿੰਦਾ ਮੰਨਦਾ ਹਾਂ, ਪਰ ਤੁਸੀਂ ਉਹਦੀ ਇਨਕੁਆਇਰੀ ਕਰਕੇ ਤੁਸੀਂ ਕਿਉਂ ਨਹੀਂ ਪੁੱਛ ਰਹੇ ਵੀ ਤੁਸੀਂ ਭਾਈ ਉਹਨੂੰ ਸਿਕਿਉਰਿਟੀ ਕਿਹਨੇ ਦਿੱਤੀ ਇਹ ਗੱਲ?
ਅਸੀਂ ਤਾਂ ਨਹੀਂ ਦਿੱਤੀ, ਅਸੀਂ ਐਂ ਤਾਂ ਕਹਿ ਦਿਓ ਫਿਰ।
ਉਹ ਬੰਦੇ ਦਾ ਅੱਜ ਤੱਕ ਨਾਮ, ਉਹਦੇ ਮਹਿਲ ਨੂੰ ਕਹਿੰਦੇ ਵੀ ਅਸੀਂ ਉਹਦਾ ਮਹਿਲ ਕਿਉਂ ਨਹੀਂ ਢਾਇਆ? ਅਗਲੀ, ਹਾਂਜੀ।
ਆਊਗੀ ਵਾਰੀ ਸਾਰਿਆਂ ਦੀ, ਤੁਸੀਂ ਥੋੜਾ ਜਿਹਾ ਸਬਰ ਕਰੋ, ਵਾਰੀ ਆਊਗੀ ਸਾਰਿਆਂ ਦੀ, ਕੋਈ ਨਹੀਂ ਛੱਡਦੇ।
ਹਰਜੀਤ ਸਿੰਘ।
ਤਾਂ ਬਾਪੂ ਹੋ ਗਏ ਆ 4 ਮਿੰਟ ਫਿਰ।
ਆਈ ਜੀ ਹਰਜੀਤ ਸਿੰਘ ਮੁਲਾਜ਼ਮ ਪੁਲਿਸ ਦਾ। ਉਹ ਮਤਲਬ ਭਗੌੜਾ ਹਜੇ ਤੱਕ, ਉਹ ਪੁਲਿਸ ਤੋਂ ਗ੍ਰਿਫਤਾਰ ਨਹੀਂ ਹੋਇਆ। ਅਸੀਂ ਕਹਿੰਦੇ ਵੀ ਉਹਦਾ ਆਈ ਜੀ ਤੇ ਪੁਲਿਸ ਮੁਲਾਜ਼ਮ ਆ, ਉਹਦਾ ਘਰ ਕਿਉਂ ਨਹੀਂ ਢਾਇਆ ਗਿਆ ਹਜੇ ਤੱਕ?
ਵੇਖੋ, ਸਾਰਿਆਂ ਦੀ ਵਾਰੀ ਆਊਗੀ, ਪ੍ਰੋਸੀਜਰ ਤਹਿਤ ਹੁੰਦਾ ਕੰਮ। ਐਂ ਨਹੀਂ ਹੋ ਸਕਦਾ ਵੀ ਆਪਾਂ ਫਲਾਨਾ ਬੰਦਾ ਵੇਚਦਾ ਤੇ ਸਿੱਧਾ ਜਾ ਕੇ ਉਹਦੇ ਘਰ ਤੇ ਬੁਲਡੋਜ਼ਰ ਚੜ੍ਹਾ ਦਈਏ, ਫਿਰ ਉਹਦਾ ਗੁੰਡਾਗਰਦੀ ਵਾਲਾ ਕੰਮ ਹੋ ਜਾਊਗਾ। ਇੱਕ ਪ੍ਰੋਸੀਜਰ।
ਇੱਕੋ ਹੀ ਰਹਿ ਗਿਆ ਲਾਸਟ।
ਇੱਕ ਰਹਿ ਗਿਆ ਬਾਪੂ ਦਾ ਸਵਾਲ। ਮਤਲਬ ਉਹ ਤਰੀਕੇ ਨਾਲ ਹੋਊਗਾ ਸਾਰਾ ਕੁਝ, ਸਾਰਿਆਂ ਦੀ ਵਾਰੀ ਆਊਗੀ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਪਰ ਆਏਂ ਨਾ ਆਪਾਂ ਕਦੇ ਸੋਚੀਏ ਵੀ ਉਹ ਫਲਾਨੇ ਦਾ ਵੱਡਾ ਘਰ ਆ ਤੇ ਫਲਾਨੇ ਦਾ ਛੋਟਾ, ਸਾਰੇ ਇੱਕੋ ਜਿਹੇ ਹੀ ਆ ਜਿਹੜੇ ਵੇਚਦੇ ਆ ਮੇਰੇ ਭਾਅ ਦਾ ਤਾਂ।
ਕਿਸੇ ਨੂੰ ਵੀ ਨਹੀਂ ਛੱਡਣਾ ਚਾਹੀਦਾ, ਸਾਰਿਆਂ ਦੇ ਨਾਲ। ਦੋ ਕਰ ਲਾ ਬਾਪੂ ਹੁਣ।
ਨਹੀਂ, ਜਲੰਧਰ ਦੇ ਵਿੱਚ, ਤੁਸੀਂ ਜਲੰਧਰ ਦੇ ਵਿੱਚ ਮਾਨ ਸਰਕਾਰ ਨੇ ਔਰਤਾਂ ਵਾਸਤੇ ਸ਼ਰਾਬ ਦਾ ਠੇਕਾ ਖੋਲ੍ਹਿਆ ਸੀ, ਤੁਹਾਨੂੰ ਯਾਦ ਹੋਣਾ ਹੈ। ਔਰਤਾਂ ਵਾਸਤੇ ਸ਼ਰਾਬ ਦਾ ਠੇਕਾ ਖੋਲ੍ਹਿਆ ਸੀ, ਔਰਤਾਂ ਵਾਸਤੇ ਵੀ ਔਰਤਾਂ ਸ਼ਰਾਬ ਪੀਣਗੀਆਂ ਉੱਥੇ।
ਇਹ ਮੇਰੇ ਧਿਆਨ 'ਚ।
ਤੁਸੀਂ ਬਸ ਤੁਹਾਨੂੰ ਸਾਨੂੰ ਪਤਾ ਨਾ, ਸਾਥੋਂ ਲਓ, ਸ਼ਾਇਦ ਇਹਨਾਂ ਨੂੰ ਪਤਾ ਹੋਵੇ ਤੁਹਾਨੂੰ।
ਔਰਤਾਂ ਵਾਸਤੇ ਸੀ ਨਾ, ਤਾਂ ਨਹੀਂ ਪਤਾ ਹੀ
ਔਰਤਾਂ ਵਾਸਤੇ, ਔਰ ਐਮਐਲਏ ਸਾਹਿਬ, ਔਰਤਾਂ ਵਾਸਤੇ ਸ਼ਰਾਬ ਦਾ ਠੇਕਾ ਖੋਲ੍ਹਿਆ ਸੀ ਵੀ ਉੱਥੇ ਔਰਤਾਂ ਸ਼ਰਾਬ ਪੀਣਗੀਆਂ। ਜਦੋਂ ਬੋਰਡ ਲੱਗਿਆ ਸੀ ਉੱਥੇ, ਉਹਦੇ ਉੱਤੇ ਬੋਰਡ ਵੀ ਲਾਇਆ ਸੀ।
ਕੀ ਲਿਖਿਆ ਸੀ ਉੱਤੇ?
ਭਗਵੰਤ ਮਾਨ ਸਰਕਾਰ ਨੇ ਬੋਰਡ ਲਾਤਾ ਸੀ ਔਰਤਾਂ ਦੇ ਸ਼ਰਾਬ।
ਭਗਵੰਤ ਮਾਨ ਸਰਕਾਰ ਨੇ?
ਹਾਂਜੀ, ਹਾਂਜੀ, ਭਗਵੰਤ ਮਾਨ ਸਰਕਾਰ ਨੇ ਲਾਇਆ ਸੀ।
ਨਹੀਂ, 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 ਨਹੀਂ।
ਮੈਂ ਕਹਿੰਦਾ ਜੀ
ਕਿ ਮਤਲਬ ਕਿਸੇ ਨੇ ਹੋ ਸਕਦਾ
ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਦਾਅਵੇ ਨਾਲ ਗੱਲ ਕਹਿ ਸਕਦਾ, ਗਰੰਟੀ ਨਾਲ।
ਥੱਲੇ ਕੀ ਲਿਖਿਆ ਸੀ ਭਗਵੰਤ ਮਾਨ ਸਰਕਾਰ ਬੋਰਡ ਤੇ?
ਜਦੋਂ ਸਰਕਾਰ ਨੇ ਨਹੀਂ, ਨਹੀਂ।
ਆਏਂ ਨਾ ਨਾ ਕਹੋ। ਸਰਕਾਰੀ ਤਾਂ ਦੇਖੋ, ਜਿਹੜਾ ਠੇਕਾ ਖੁੱਲ੍ਹਦਾ ਹੁੰਦਾ, ਪਹਿਲੀ ਗੱਲ, ਭਗਵੰਤ ਮਾਨ ਸਰਕਾਰ ਭਾਵੇਂ ਕੋਈ ਵੀ ਹੋਵੇ, ਉਹਨੇ ਟੈਂਡਰ ਦੇਣਾ ਹੁੰਦਾ ਠੇਕੇਦਾਰਾਂ ਨੂੰ। ਠੇਕੇਦਾਰ ਉੱਤੇ ਕੀ ਲਿਖ ਕੇ ਲਾਉਂਦਾ, ਕੀ ਨਹੀਂ, ਉਹਦੇ 'ਚ ਆਪਾਂ ਹਰ ਇੱਕ ਚੀਜ਼ 'ਚ ਐਂ ਨਾ ਨਾ ਕਰੀਏ ਵੀ ਭਗਵੰਤ ਮਾਨ ਲਿਖਿਆ ਹੈ। ਹੁਣ ਮੰਨ ਲਓ ਕੱਲ੍ਹ ਨੂੰ ਡਿਪਟੀ ਸਾਹਿਬ ਦਾ ਨਿੱਜੀ ਘਰ ਹੈ, ਤੇ ਉਹਦੇ ਤੇ ਕੁਝ ਲਿਖ ਦੇਣ, ਹੁਣ ਤੁਸੀਂ ਕੱਲ੍ਹ ਨੂੰ ਕਹੋ ਵੀ ਇਹ ਮੁਲਾਜ਼ਮ ਆ ਭਗਵੰਤ ਮਾਨ ਸਰਕਾਰ ਦਾ, ਇਹਦਾ ਘਰ ਉਹ
ਨਹੀਂ ਜੀ, ਮੈਂ ਤੁਹਾਨੂੰ ਦੱਸਦਾ ਜੀ, ਹੁਣ ਦੂਜੇ ਠੇਕੇ ਜਿਹੜੇ ਖੁੱਲ੍ਹਦੇ ਆ, ਉਹਨਾਂ ਤੇ ਨਹੀਂ ਲਿਖਿਆ ਜਾਂਦਾ। ਉਹ ਤਾਂ ਬਕਾਇਦਾ ਲਿਖਿਆ ਸੀ, ਵੂਮਨ ਕੁਛ ਇਹਦਾ ਅੰਗਰੇਜ਼ੀ 'ਚ ਲਿਖਿਆ ਸੀਗਾ।
ਉਹ ਤਾਂ ਠੀਕ ਹੈ, ਲਿਖਿਆ ਹੋਊਗਾ only।
ਮੈਂ ਕਹਿੰਦਾ ਵੀ ਸਰਕਾਰ ਮਾਨ ਦੀ ਸੀ।
ਭਗਵੰਤ ਮਾਨ ਨਹੀਂ ਲਿਖ ਕੇ ਆਇਆ ਸੀ।
ਅਸੀਂ ਨਹੀਂ, ਨਹੀਂ, ਅਸੀਂ ਇਉਂ ਨਹੀਂ ਕਹਿੰਦੇ ਵੀ ਭਗਵੰਤ ਮਾਨ ਲਿਖਿਆ ਸੀ।
ਫਿਰ ਤੁਸੀਂ ਕਹਿ ਤਾਂ ਰਹੇ ਹੋ ਵੀ ਸਰਕਾਰ
ਸਰਕਾਰ ਭਗਵੰਤ ਮਾਨ ਦੀ ਆ। ਅਸੀਂ ਕਹਿੰਦੇ ਜਦੋਂ ਉਹਦਾ ਠੇਕਾ ਖੁੱਲ੍ਹਿਆ ਸ਼ਰਾਬ ਦਾ,
ਫਿਰ ਆਏਂ ਨਾ ਕਹੋ ਵੀ ਭਗਵੰਤ ਮਾਨ ਸਰਕਾਰ ਨੇ ਕੀਤਾ।
ਨਹੀਂ, ਜਦੋਂ
ਉਹ ਬੰਦੇ ਨੇ ਕੀਤਾ ਹੋਊਗਾ, ਕਿਸੇ ਨੇ ਨਿੱਜੀ ਹੋਊਗਾ। ਉਹ ਠੀਕ ਹੈ ਤੁਹਾਡੀ ਗੱਲ ਵੀ ਉਹ ਗਲਤ ਜਾਂਦਾ, ਆਪਣੇ ਸੱਭਿਅਤਾ ਦੇ ਉਲਟ ਜਾਂਦਾ, ਉਹ ਨਹੀਂ ਹੋਣਾ ਚਾਹੀਦਾ।
ਨਹੀਂ ਜੀ, ਖੁੱਲ੍ਹਿਆ ਸੀ,
ਉਹ ਨਹੀਂ ਹੋਣਾ ਚਾਹੀਦਾ। ਠੀਕ ਹੈ, ਤੁਸੀਂ ਆਪਦੀ ਥਾਂ ਤੇ, ਨਹੀਂ ਹੋਣਾ ਚਾਹੀਦਾ।
ਬਕਾਇਦਾ ਖੁੱਲ੍ਹ ਗਿਆ ਸੀ, ਬੋਰਡ ਲੱਗ ਗਿਆ, ਸਾਰਾ ਕੁਝ ਹੋ ਗਿਆ। ਜਦੋਂ ਸੁਬਾਹ ਨੂੰ ਰੌਲਾ ਪੈ ਗਿਆ, ਸਾਰੇ ਲੋਕਾਂ ਨੇ ਰੌਲਾ ਪਾਤਾ ਤੇ ਉਹ ਸ਼ਾਮ ਤੱਕ ਉਹ ਬੰਦ ਹੋ ਗਿਆ।
ਵਧੀਆ ਹੋ ਗਿਆ।
ਇੱਕ ਮੰਗ ਆ ਜੀ ਖੜੀ ਇੱਕ ਮੇਰੀ। 70 ਸਾਲ ਹੋ ਗਏ ਸਾਡੇ ਪਿੰਡ 'ਚ, 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਸਾਡੇ ਇੱਥੇ ਸੀਗਾ ਸੂਬੇਦਾਰ ਮੁਖਤਿਆਰ ਸਿੰਘ, ਬਹੁਤ ਅਕਾਲੀ ਕਾਂਗਰਸ ਨੇ ਜ਼ੋਰ ਲਾ ਲਿਆ, 70 ਸਾਲ ਉਹਨੇ ਸੜਕ ਸਾਡੇ ਤੋਂ 3 ਕਿਲੋਮੀਟਰ ਪੈਂਦਾ ਇਸ ਤੋਂ ਜੈਤੋ ਕੱਚਾ ਰਾਹ। ਹਾਲ ਤੱਕ ਕਿਸੇ ਸਰਕਾਰ ਤੋਂ ਬਣਿਆ ਨਹੀਂ। ਜੇ ਇਹ ਸਰਕਾਰ ਮਾਨ ਸਰਕਾਰ ਬਣਦਾ, ਅਸੀਂ ਧੰਨਵਾਦ ਕਰਾਂਗੇ ਇਹਦਾ, ਕੱਚਾ ਰਾਹ।
ਵੋਟਾਂ ਵੀ ਪਾਓਗੇ ਤੁਸੀਂ?
ਪਾ ਦਿਆਂਗੇ, ਵੋਟਾਂ ਵੀ ਪਾ ਦਿਆਂਗੇ ਜੀ।
ਬਹੁਤ ਵਧੀਆ ਗੱਲ ਹੈ ਜਿਹੜਾ ਕੋਈ ਆਪਦੇ ਪਿੰਡ ਦੀ ਗੱਲ ਕੀਤੀ ਹੈ, ਤੁਹਾਡੇ ਕਰਨ ਵਾਲੀ ਗੱਲ ਕੀਤੀ ਹੈ।
ਇਹ ਕਰਾਂਗੇ, ਕਰਾਂਗੇ।
ਵਧੀਆ ਗੱਲ ਕੀਤੀ।
ਮੇਰੀ ਤਾਂ ਗੱਲ ਸੁਣ ਲਓ। ਆਹ ਤੁਹਾਡੇ ਪਿੰਡ ਦੀ ਜਿਹੜੀ ਫਿਰਨੀ ਬਣ ਰਹੀ ਆ ਹੁਣ, ਇਹ ਵੀ ਅਸੀਂ ਬਣਾ ਰਹੇ ਆ, ਇਹ ਕਰੋੜ ਰੁਪਏ ਦੀ ਜਿਹੜੀ ਉਹ ਇਹ ਵੀ ਬਣਾ ਦਾਂਗੇ, ਇਹ ਵੀ ਬਣਾ ਦਾਂਗੇ। ਜਿਹੜੀ ਕਹਿੰਦੇ ਹੁੰਦੇ ਸੀਗੇ ਉਹ ਬੰਬਾਂ ਵਾਲੀ ਸੜਕ ਬਣਾ ਰਹੇ ਆ ਹੁਣ ਅਸੀਂ। ਬਣਦੀ ਹੈ ਕਿ ਨਹੀਂ?
ਬੰਬ ਬਣਾ
ਇਹ ਬੰਬ ਵਾਲੀ ਟੁੱਟਣੀ ਨਹੀਂ ਬੰਬ ਵਾਲੀ।
ਟੁੱਟਣੀ ਨਹੀਂ ਜਿਹੜੀ।
ਬਣਾ ਦਿਆਂਗੇ ਬਾਪੂ, ਬੇਚਿੰਤ।
ਇੱਕ ਰਮਣਾ ਗੱਲ ਸੁਣ ਲਾ।
ਇਹ ਸਾਡੀਆਂ ਜਿਹੜੀਆਂ ਗੱਲਾਂ ਮੈਂ ਤੁਸੀਂ ਨਾ ਆਹ ਮੁੰਡੇ ਨੇ ਨੋਟ ਕਰ ਲਈਆਂ ਤੇ ਉਹ ਮੇਰਾ ਸਾਡੀਆਂ ਸਰਕਾਰ
ਨਹੀਂ,
ਉਹ ਠੇਕੇ ਦੀ ਚੱਕੀ ਆ, ਗਿੱਜੇ ਬਣੀ ਇੱਥੇ ਬੋਰਡ ਤੇ।
ਨਹੀਂ, ਵੇਖੋ ਅਸੀਂ ਅਸੀਂ ਡੀਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਸੁਬਾਹ।
ਵੇਖਦਾ ਉਹਦਾ
ਮੈਂ ਕਿਹਾ ਵੀ ਸਾਡੇ ਜਥੇਬੰਦੀਆਂ ਅਸੂਲ ਆ।